ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਦੋਸਤ ਮਿੱਤਰ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵੇਰ ਦੇ ਵੱਜ ਗਏ ਹੈਗੇ ਆ ਪੰਜ, ਦਿਨ ਹੈਗਾ ਚੜ੍ਹ ਚੱਲਿਆ। ਤੇ ਅੱਜ ਆਪਾਂ ਜਲਦੀ ਉੱਠੇ ਹੈਗੇ ਹਾਂ। ਵਿੱਚ ਦੀ ਮੇਰੇ ਪੈਰ ਤੇ ਸੱਟ ਜਿਹੀ ਲੱਗ ਗਈ ਸੀ, ਜਿੰਮ ਦੇ ਵਿੱਚ ਰਾਡ ਵੱਜ ਗਈ ਸੀ ਤੇ ਥੋੜ੍ਹਾ ਜਿਹਾ ਤੁਰਨ 'ਚ ਪ੍ਰੋਬਲਮ ਸੀ ਤੇ ਮੈਂ ਫਿਰ ਲੇਟ ਹੀ ਉੱਠਦਾ ਸੀਗਾ। ਕੋਸ਼ਿਸ਼ ਤਾਂ ਕਰਦਾ ਸੀਗਾ ਵੀ ਉੱਠ ਖੜ੍ਹਾਂ, ਇੱਕ ਤਾਂ ਏ ਸੀ 'ਚ ਪੈ ਜਾਈਦਾ, ਉੱਠਿਆ ਨਹੀਂ ਜਾਂਦਾ ਗਾ। ਪਰ ਰੂਟੀਨ ਜਿਹਾ ਬਣਿਆ ਸੀ, ਉੱਠ ਖੜੀਦਾ ਸੀ, ਪਰ ਫਿਰ ਕਹਿ ਦਈਦਾ ਸੀ ਜੇ ਉੱਠ ਖੜ੍ਹੇ ਤਾਂ ਤੁਰੇ ਫਿਰਾਂਗੇ ਤੇ ਪੈਰ ਨੂੰ ਡੋਲ ਜਿਹੀ ਪੈ ਜਾਂਦੀ ਹੈ। ਦਿਖਾਇਆ ਦੁਖਾਇਆ ਤਾਂ ਮੈਂ ਹੈ ਨਹੀਂ ਗਾ, ਥੋੜ੍ਹਾ ਜਿਹਾ ਚੱਪਲ ਪਾ ਲੈਂਦਾ ਉਦੋਂ ਸੋਜ ਹੋ ਜਾਂਦੀ ਉਂਗਲਾਂ ਨੂੰ। ਹੁਣ ਠੀਕ ਹੈ, ਥੋੜ੍ਹਾ ਬਹੁਤਾ ਦੁਖਦਾ ਹੈਗਾ ਤੇ ਬਰਫ਼ ਦੀ ਟਕੋਰ ਜਿਹੀ ਕਰ ਲਈਦੀ ਹੈਗੀ ਉਹਦੇ ਨਾਲ ਵੀ ਸ਼ਾਇਦ ਠੀਕ ਹੋ ਜਾਵੇ, ਨਹੀਂ ਤਾਂ ਫਿਰ ਫਟਕੜੀ ਲੈ ਕੇ ਆਊਂਗਾ, ਉਹਦੀ ਟਕੋਰ ਕਰਿਆ ਕਰੂੰ ਉਹਦੇ ਨਾਲ, ਮੈਨੂੰ ਲੱਗਦਾ ਵੀ ਹੋ ਜਾਊਗਾ ਠੀਕ ਇਹ। ਤੇ ਬਾਕੀ ਸੁਬਾਹ ਜਲਦੀ ਉੱਠਣ ਦੇ ਦੋਸਤੋ ਫਾਇਦੇ ਹੀ ਨੇ, ਹੈ ਨਾ। ਇੱਕ ਤਾਂ ਮੌਸਮ ਵਧੀਆ ਹੁੰਦਾ ਹੈਗਾ ਤੇ ਲੇਟ ਉੱਠੀਦਾ ਹੈਗਾ ਤੇ ਧੁੱਪ ਚੜ੍ਹੀ ਪਈ ਹੁੰਦੀ ਹੈ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ ਤੇ ਫਿਰ ਸਾਰਾ ਦਿਨ ਮਨ ਜਿਹਾ ਵੀ ਠੀਕ ਨਹੀਂ ਰਹਿੰਦਾ ਹੈਗਾ ਗਾ ਜਦੋਂ ਮਤਲਬ ਲੇਟ ਉੱਠੀਦਾ ਹੈਗਾ, ਕਿਉਂਕਿ ਧੁੱਪ ਚੜ੍ਹੀ ਪਈ ਹੁੰਦੀ ਹੈ ਤੇ ਸਾਰਾ ਦਿਨ ਗਰਮੀ ਵੀ ਬਹੁਤ ਹੁੰਦੀ ਹੈਗੀ ਹੈ ਤੇ ਫਿਰ ਕੋਈ ਕੰਮ ਧੰਦਾ ਵੀ ਨਹੀਂ ਹੁੰਦਾ ਗਾ। ਕਰ ਵੀ ਲਓ ਤਾਂ ਗਰਮੀ ਬੜੀ, ਗਰਮੀ ਕਰਕੇ ਫਿਰ ਔਖੇ ਤੰਗ ਹੋਈਦਾ ਹੈਗਾ। ਤੇ ਅੱਜ ਮੈਂ ਕਣਕ ਧੋਣੀ ਸੀਗੀ। ਕਣਕ ਅੱਗੇ ਤਾਂ ਆਪਾਂ ਬਣੀ ਬਣਾਇਆ ਆਟਾ ਹੀ ਲੈ ਆਉਂਦੇ ਸੀਗੇ, ਹੁਣ ਮੈਂ ਕਿਹਾ ਵੀ ਲਈਏ ਯਾਰ, ਪਤਾ ਨਹੀਂ ਕਿੱਦਾਂ ਦਾ ਆਟਾ ਦੇਈ ਜਾਂਦੇ ਹੈਗੇ ਆ। ਤੇ ਆਪਦੀ ਕਣਕ ਲੈ ਲਈ ਸੀ ਤੇ ਨਵੀਂ ਕਣਕ ਸੀਗੀ ਤੇ ਧੋਣੀ ਸੀਗੀ ਉਹ, ਤੇ ਹੁਣ ਮੈਂ ਵੇਖਦਾ ਹੈਗਾ ਉਹਨੂੰ ਧੋਣਾ। ਤੇ ਪਰ ਵਿੱਚ ਕਹਿ ਦਿੰਦੇ ਵੀ ਨਹੀਂ ਧੋਣੀ ਵੀ ਨਹੀਂ ਚਾਹੀਦੀ, ਪਰ ਧੋਣ ਦਾ ਨੁਕਸਾਨ ਵੀ ਕੀ ਹੈ ਦੋਸਤੋ? ਕੋਈ ਜਿਹੜਾ ਇੱਕ ਤਾਂ ਉੱਤੇ ਕਾਲਸ ਜਿਹੀ ਲੱਗੀ ਹੁੰਦੀ ਹੈਗੀ ਉਹ ਲਹਿ ਜਾਂਦੀ ਹੈ, ਕੋਈ ਮਾੜੀ ਮੋਟੀ ਜੇ ਤੋਂ ਕਿਤੇ ਕਣਕ ਦੇ ਦਾਣੇ ਖਰਾਬ ਹੁੰਦੇ ਆ ਉਹ ਧੋਤੇ ਜਾਂਦੇ ਹੈਗੇ ਆ। ਤੇ ਚਲੋ ਕੋਈ ਰੇਹ ਸਪਰੇਅ ਦਾ ਅਸਰ ਵੀ ਅਕਸਰ ਨਿਕਲਦਾ ਹੀ ਹੋਊਗਾ। ਹਾਂ, ਇਹਨੂੰ ਮੈਂ ਇੱਕ ਦੱਸਦਾ ਸੀਗਾ ਵੀ ਚਾਰ ਪੰਜ ਦਿਨ ਚੰਗੀ ਤਰ੍ਹਾਂ ਸੁਕਾਓ ਇਹਨੂੰ, ਫਿਰ ਪਿਹਾ ਕੇ ਲਿਆਓ, ਕਿਉਂ ਸੈੱਲ ਜਿਹੀ ਰਹਿ ਜੇ ਤਾਂ ਫਿਰ ਆਟਾ ਖਰਾਬ ਹੋ ਜਾਂਦਾ ਹੈਗਾ। ਤੇ ਸਾਹਿਬ ਵਰਗੇ ਅਜੇ ਸੁੱਤੇ ਪਏ ਹੈਗੇ ਤੇ ਮੈਂ ਗੇਟ ਖੋਲ੍ਹਣ ਆਇਆ ਸੀਗਾ। ਤੇ ਫਿਰ ਆਪਾਂ ਪੀਂਦੇ ਹੈਗੇ ਆ ਕੋਈ ਮਾੜਾ ਮੋਟਾ ਗਰਮ ਠੰਡਾ। ਤੇ ਚਲੋ ਫਿਰ ਆਪਾਂ ਧੋਣੇ ਹੈਗੇ ਆ ਕਣਕ।
ਮੌਸਮ ਬੜਾ ਵਧੀਆ ਹੈਗਾ, ਸੁਬਾਹ ਸੁਬਾਹ ਠੰਡਾ ਠੰਡਾ ਮੌਸਮ ਹੈ ਦੋਸਤੋ, ਅਤੇ ਹਵਾ ਵੀ ਥੋੜ੍ਹੀ ਥੋੜ੍ਹੀ ਆ ਰਹੀ ਹੈ, ਬੜੀ ਠੰਡੀ ਠੰਡੀ। ਅਤੇ ਸੱਤ ਕੁ ਵਜੇ ਤੋਂ ਬਾਅਦ ਤਾਂ ਫਿਰ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਅਤੇ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਗੇੜਾ ਬਾਹਰ ਚ ਲਾ ਲਵਾਂ, ਅਤੇ ਮੈਂ ਨੰਗੇ ਪੈਰੀਂ ਹੀ ਆਇਆ ਸੀਗਾ। ਕਹਿੰਦੇ ਨੰਗੇ ਪੈਰੀਂ ਤੁਰਨਾ ਚੰਗਾ ਹੁੰਦਾ ਮਿੱਟੀ ਦੇ ਵਿੱਚ ਵੀ, ਜਿਹੜੇ ਨਿਊਟਰੀਐਂਟਸ ਆਪਾਂ ਨੂੰ ਖਾਣ ਤੋਂ ਮਿਲਦੇ ਆ, ਆਪਾਂ ਨੂੰ ਮਿੱਟੀ 'ਚੋਂ ਵੀ ਬਹੁਤ ਜ਼ਿਆਦਾ ਮਿਲਦੇ ਨੇ। ਅਤੇ ਇੱਕ ਸਾਈਲੈਂਟ ਜਿਹਾ ਮਾਹੌਲ, ਸ਼ਾਂਤ ਜਿਹਾ, ਅਤੇ ਉੱਧਰੋਂ ਬਾਣੀ ਦੀ ਆਵਾਜ਼ ਆ ਰਹੀ ਹੈ ਸਾਰੇ ਪਾਸਿਓਂ, ਅਤੇ ਬਹੁਤ ਵਧੀਆ ਲੱਗਦਾ। ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ, ਥੋੜ੍ਹਾ ਬਹੁਤਾ ਗੇੜਾ, ਕਸਰਤ ਕਰ ਲਿਆ ਕਰੋ, ਸੈਰ ਕਰ ਲਿਆ ਕਰੋ, ਜਿੰਮ ਜੁਮ ਜਾ ਆਇਆ ਕਰੋ, ਇੰਨੇ ਨਾਲ ਸਿਹਤ ਠੀਕ ਰਹਿੰਦੀ ਹੈ। ਜ਼ਮੀਨਾਂ ਤਿਆਰ ਹੋਈਆਂ ਪਈਆਂ, ਝੋਨਿਆਂ ਦੀਆਂ ਤਿਆਰੀਆਂ ਹੋਈ ਜਾਂਦੀਆਂ ਲੋਕਾਂ ਦੀਆਂ, ਪਨੀਰੀਆਂ ਛੋਟੀਆਂ ਛੋਟੀਆਂ ਹੈਗੀਆਂ। ਮੈਨੂੰ ਲੱਗਦਾ ਹੈ ਬਸ ਵੀਹ ਕੁ ਦਿਨਾਂ ਤੱਕ ਝੋਨੇ ਲੱਗਣ ਲੱਗ ਜਾਣਗੇ। ਦਸ ਕੁ ਮਿੰਟ ਮੈਂ ਘਰੋਂ ਤੁਰ ਕੇ ਆਇਆ ਸੀਗਾ ਅਤੇ ਮੇਰਾ ਪੈਰ ਜਿਹਾ ਯਾਰ ਦੁਖਣ ਲੱਗ ਗਿਆ, ਅਤੇ ਮੈਂ ਕਿਹਾ ਥੋੜ੍ਹਾ ਜਿਹਾ ਹੁਣ ਰੁਕ ਜਾਈਏ, ਫਿਰ ਜ਼ਿਆਦਾ ਤੰਗ ਕਰਦਾ ਸਾਰਾ ਦਿਨ। ਜਦੋਂ ਜ਼ਿਆਦਾ ਭਾਰ ਜਾਈ ਜਾਂਦਾ ਨਾ, ਜਾਂ ਜ਼ਿਆਦਾ ਤੁਰ ਲਈਦਾ, ਜਾਂ ਜਿਵੇਂ ਬੂਟ ਜ਼ਿਆਦਾ ਪਾ ਲਈਦੇ, ਅਤੇ ਉਦੋਂ ਜ਼ਿਆਦਾ ਦੁਖਦਾ। ਜਿਵੇਂ ਐਗਜੀਬਿਸ਼ਨ ਵਾਲੇ ਦਿਨ ਹੁਣ ਮੇਰੇ ਬੂਟ ਪਾਏ ਸੀ ਇੱਕ, ਮੈਂ ਸਾਹਿਬ ਨੂੰ ਚੱਕੀ ਫਿਰਿਆ, ਫਿਰ ਮੇਰੇ ਦੋ ਦਿਨ ਬਹੁਤ ਪੇਨ ਹੋਇਆ। ਅਤੇ ਹੁਣ ਮੈਂ ਕਿਹਾ ਨਾ ਜ਼ਿਆਦਾ ਪੰਗਾ ਲਈਏ, ਫਿਰ ਤੰਗ ਹੋਵਾਂਗੇ। ਅਤੇ ਹੁਣ ਵਿੱਚ ਹੁੰਦਾ ਵੀ ਐਕਸਰਾ ਜਿਹਾ ਕਰਾ ਲਵਾਂ, ਪਰ ਜੇ ਕੋਈ ਜ਼ਿਆਦਾ ਪ੍ਰੋਬਲਮ ਹੁੰਦੀ ਤਾਂ ਫਿਰ ਇਹਨੇ ਜਮਾਂ ਹੀ ਨਹੀਂ ਤੁਰਿਆ ਜਾਣਾ ਸੀਗਾ। ਅਤੇ ਹੁਣ ਤਾਂ ਥੋੜ੍ਹਾ ਬਹੁਤਾ ਵਧੀਆ ਤੁਰੇ ਫਿਰੀਦਾ ਹੈਗਾ, ਜ਼ਿਆਦਾ ਨਹੀਂ ਤੁਰੀਦਾ। ਅਤੇ ਹੁਣ ਮੈਂ ਕਿਹਾ ਚੱਲ ਇੱਥੇ ਚਾਚਾ ਜੀ ਦਾ ਖੇਤ ਸੀਗਾ, ਅਤੇ ਮੈਂ ਕਿਹਾ ਚਲੋ ਦਸ ਮਿੰਟ ਬੈਠਦੇ ਹੈਗੇ ਹਾਂ, ਨਾਲੇ ਆਹ ਤੁਹਾਨੂੰ ਦਿਖਾਉਣਾ ਹੈਗਾ। ਆਹ ਪਿੱਛੇ ਸਬਜ਼ੀ ਲਾਈ ਹੈਗੀ, ਆਪਦੀ ਸਬਜ਼ੀ ਲਾਉਂਦੇ, ਬੜੀ ਸੋਹਣੀ ਸਬਜ਼ੀ ਹੈ। ਲੈ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ ਹੈ, ਅਤੇ ਮੈਨੂੰ ਲੱਗਦਾ ਇਹ ਦਸ ਕੁ ਮਰਲੇ ਸਬਜ਼ੀ ਹੋਣੀ ਹੈ, ਸਾਰੀ ਸਬਜ਼ੀ ਹੋਈ ਪਈ ਆ ਉਹਨਾਂ ਦੇ ਪੂਰੀ। ਅਤੇ ਇੰਨੀ ਸਬਜ਼ੀ ਨਹੀਂ ਮੁੱਕਦੀ ਆਪਣੇ ਆਪ ਨੂੰ। ਅਤੇ ਜੇ ਅੱਧਾ ਅੱਧਾ ਕਿੱਲਾ ਆਪਾਂ ਆਪਣੀ ਕਣਕ ਬੀਜੀਏ ਘਰ ਵਾਸਤੇ ਔਰਗੈਨਿਕ, ਤਾਂ ਕਿੰਨਾ ਵਧੀਆ ਹੈਗਾ, ਬਿਮਾਰੀਆਂ ਲੱਗਣ ਹੀ ਨਾ ਆਪਾਂ ਨੂੰ। ਅਤੇ ਜੇ ਕਿਤੇ ਹੁਣ ਐਂ ਦੁਪਹਿਰੇ ਜੇ ਇੱਥੇ ਬੈਠ ਕੇ ਰੋਟੀ ਖਾਣੀ ਹੋਵੇ ਤਾਂ ਬੜਾ ਨਜ਼ਾਰਾ ਆਉਂਦਾ। ਅੰਬ ਦਾ ਅਚਾਰ ਹੋਵੇ ਜਾਂ ਨਾਲ ਹਾਂ ਹਰੀ ਮਿਰਚ ਹੋਵੇ ਅਚਾਰ ਵਾਲੀ, ਅਤੇ ਨਾਲ ਪਿਆਜ਼, ਉਹ ਵੀ ਭੰਨਿਆ ਹੱਥ ਦੇ ਨਾਲ, ਹੈ ਨਾ। ਅਤੇ ਪੰਜ ਚਾਰ ਖਾ ਕੇ ਰੋਟੀਆਂ, ਫਿਰ ਚਾਹ ਦਾ ਪੀਣਾ ਹੋਵੇ ਕੌਲਾ, ਯਾਰ ਨਜ਼ਾਰਾ ਹੀ ਵੱਖਰਾ ਹੈ। ਹੂੰ ਪਿੰਡਾਂ ਦੇ ਨਜ਼ਾਰੇ ਦੋਸਤੋ ਵੱਖਰੇ ਹੀ ਹੈ ਯਾਰ, ਸਹੀ ਗੱਲ ਹੈ। ਬੰਦੇ ਨੂੰ ਮਜਬੂਰੀਆਂ ਪਤਾ ਨਹੀਂ ਕਿੱਧਰ ਕਿੱਧਰ ਲੈ ਜਾਂਦੀਆਂ।
ਅਤੇ ਪਰ ਪਿੰਡ ਨਾਲ ਦੀ, ਪੰਜਾਬ ਨਾਲ ਦੀ ਵਾਕਈ ਮੌਜ ਹੈ ਨਹੀਂ ਗੀ। ਜਦੋਂ ਮਰਜ਼ੀ ਆਪਦਾ ਉੱਠ ਕੇ ਕੰਮ ਧੰਦਾ ਕਰੋ, ਜਦੋਂ ਮਰਜ਼ੀ ਰੈਸਟ ਕਰੋ, ਖਾਓ ਪੀਓ, ਖੁੱਲ੍ਹਾ ਖਾਣਾ, ਖੁੱਲ੍ਹੀ ਹਵਾ ਪਾਣੀ, ਖੁੱਲ੍ਹਾ ਮਾਹੌਲ, ਹੈ ਨਾ। ਅਤੇ ਬਹੁਤ ਵਧੀਆ ਲੱਗਦਾ ਯਾਰ। ਅਤੇ ਆਪਾਂ ਤਾਂ ਹੁਣ ਮਿੱਟੀ ਦੇ ਨਾਲ ਜੁੜੇ ਹਾਂ, ਜਿੰਨੇ ਕੁ ਜੁੜਦੇ ਹੈਗੇ ਆ, ਅਗਾਂਹ ਆਪਾਂ ਸਾਹਿਬ ਨੂੰ ਵੀ ਜੋੜਦੇ ਹਾਂ। ਹਾਂ, ਇੱਕ ਮੇਰੀ ਰਿਕੁਐਸਟ ਆ ਯਾਰ ਵੀ ਗਰਮੀ ਦਿਨੋਂ ਦਿਨ ਵੱਧ ਰਹੀ ਹੈਗੀ ਆ, ਦਰਖਤ ਜ਼ਰੂਰ ਲਾਇਆ ਕਰੋ ਯਾਰ। ਪੰਜ ਚਾਰ ਲਾਓ, ਲਾਓ ਓਨੇ ਕੁ ਜਿੰਨੇ ਕੁ ਤੁਸੀਂ ਪਾਲਦੇ ਹੋ, ਹੈ ਨਾ। ਅਤੇ ਮੇਰੀ ਤਾਂ ਆਦਤ ਹੈਗੀ ਹੈ, ਮੈਂ ਤਾਂ ਹਰ ਸਾਲ ਪੰਜ ਚਾਰ ਦਰਖਤ ਲਾਉਂਦਾ ਹੀ ਰਹਿੰਦਾ ਹੈਗਾ। ਜਿਵੇਂ ਘਰ ਮੇਰੇ ਲੱਗੇ ਹੈਗੇ ਆ ਚਾਲੀ ਪੰਜਾਹ ਦਰਖਤ, ਖੇਤ ਲੱਗੇ ਹੈਗੇ ਆ ਸੱਠ ਸੱਤਰ ਦਰਖਤ ਲੱਗੇ ਹੈਗੇ ਆ, ਪਲੱਸ ਹੋਣਗੇ। ਇੱਕ ਝਿੜੀ ਜਿਹੀ ਬਣਾਈ ਆ ਬੋਰ 'ਤੇ। ਅਤੇ ਮੇਰਾ ਇਰਾਦਾ ਹੈਗਾ ਵੀ ਜਿਹੜੇ ਮਿੰਨੀ ਜੰਗਲ ਜਿਹੇ ਲਾਉਂਦੇ ਹੈਗੇ ਆ ਨਾ, ਵੀ ਉਹ ਵੀ ਮੈਂ ਲਵਾਵਾਂ। ਉਹ ਕਨਾਲ ਦੋ ਕਨਾਲ ਦੇ ਵਿੱਚ ਲੱਗ ਜਾਂਦਾ ਹੈਗਾ ਯਾਰ। ਇੱਕ ਬੰਦਾ ਕਨਾਲ 'ਚ ਮਿੰਨੀ ਜੰਗਲ ਲਵਾ ਲਾਂਗੇ ਤਾਂ ਕੋਈ ਜਾਨ ਨਹੀਂ ਨਿਕਲਣ ਲੱਗੀ ਗੀ, ਹੈਂ। ਪਰਮਾਤਮਾ ਨੇ ਦੂਜੇ ਪਾਸੇ ਬਹੁਤ ਦੇ ਦੇਣਾ। ਅਤੇ ਇਹ ਵੀ ਇਰਾਦਾ ਮੇਰਾ ਬਣ ਗਿਆ ਹੈਗਾ ਵੀ ਜਿੰਨੇ ਦੋਸਤ ਮਿੱਤਰ ਆ ਉਹਨਾਂ ਨੂੰ ਵੀ ਜੇ ਜੁੜੂਗਾ ਤਾਂ ਕੋਈ, ਅਤੇ ਨਹੀਂ ਆਪਣੇ ਆਪ ਤੋਂ ਤਾਂ ਸ਼ੁਰੂ ਕਰਾਂਗੇ, ਕੋਈ ਤਾਂ ਦੇਖ ਕੇ ਲਵਾ ਹੀ ਲਵਾਊਗਾ ਹੀ। ਅਤੇ ਕਿਉਂਕਿ ਗਰਮੀ ਵੱਧ ਰਹੀ ਹੈ, ਆਕਸੀਜਨ ਘੱਟ ਰਹੀ ਹੈ ਅਤੇ ਆਪਾਂ ਨੂੰ ਜ਼ਰੂਰਤ ਵੀ ਬਹੁਤ ਆ ਦੋਸਤੋ। ਚਲੋ ਖੇਤਾਂ ਦੇ ਵਿੱਚ ਮਜਬੂਰੀਆਂ ਨੇ, ਬੋਰਾਂ 'ਤੇ ਤਾਂ ਆਪਾਂ ਲਾ ਹੀ ਸਕਦੇ ਹਾਂ, ਜਿਵੇਂ ਹੁਣ ਆਹ ਚਾਚਾ ਜੀ ਆਹ ਦੇਖੋ ਤੁਸੀਂ, ਮੇਰੇ ਹਿਸਾਬ ਨਾਲ ਦਸ ਕੁ ਦਰਖਤ ਤਾਂ ਹੋਣਗੇ, ਵੱਡੇ ਹੀ ਆ ਚਾਰ ਪੰਜ ਤਾਂ, ਅਤੇ ਛੋਟੇ ਆ ਪੰਜ ਸੱਤ। ਅਤੇ ਆਪਣਾ ਹੀ ਫਾਇਦਾ ਇਹਦੇ 'ਚ, ਅਗਾਂਹ ਆਪਣੇ ਅਗਾਂਹ ਬੱਚਿਆਂ ਦਾ ਫਾਇਦਾ ਹੈਗਾ, ਨਾਲੇ ਆਪਣਾ ਪੌਣ ਪਾਣੀ ਠੀਕ ਰਹੇ। ਚਲੋ ਹੁਣ ਆਪਾਂ ਚੱਲਦੇ ਹੈਗੇ ਹਾਂ, ਫਿਰ ਲੇਟ ਹੋ ਜਾਂਗੇ, ਕਣਕ ਧੋਈਏ ਜਾ ਕੇ। ਮੈਂ ਆ ਗਿਆ ਸੀਗਾ ਹੁਣ ਘਰ ਅਤੇ ਪੈਰ ਤਾਂ ਥੋੜ੍ਹਾ ਜਿਹਾ ਮੇਰਾ ਦਰਦ ਕਰਨ ਲੱਗ ਗਿਆ, ਪਰ ਬਾਹਰ ਮੰਜਾ ਪਿਆ ਸੀਗਾ ਬਾਹਨ ਦਾ ਅਤੇ ਇਹਦੇ 'ਤੇ ਵੀ ਪੈਣ ਦਾ ਨਜ਼ਾਰਾ ਵੱਖਰਾ ਹੀ ਹੈ। ਅਤੇ ਦਸ ਕੁ ਮਿੰਟ ਆਪਾਂ ਕਰਦੇ ਹੈਗੇ ਹਾਂ ਆਰਾਮ, ਫਿਰ ਉਠਾਉਂਦੇ ਹਾਂ ਸਾਹਿਬ ਵਰਗਿਆਂ ਨੂੰ, ਫਿਰ ਕੋਈ ਕੰਮ ਕਰਾਂਗੇ ਯਾਰ ਜਲਦੀ ਜਲਦੀ। ਅਤੇ ਉਹ ਤੋਂ ਬਾਅਦ ਤਾਂ ਸੱਤ ਤੋਂ ਬਾਅਦ ਤਾਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈਗੀ। ਅਤੇ ਦਸ ਕੁ ਮਿੰਟ ਮੈਂ ਕਰ ਲਾਂ ਰੈਸਟ ਅਤੇ ਫਿਰ ਕਰਦੇ ਹਾਂ ਹੋਰ ਕੰਮ ਧੰਦਾ ਆਪਦਾ। ਪਹਿਲਾਂ ਤਾਂ ਕਣਕ ਤੋਂ ਹੀ ਸ਼ੁਰੂ ਕਰਾਂਗੇ। ਦੇਖੀਏ ਉਹਨਾਂ ਨੂੰ, ਉਠਾਈਏ, ਛੇ ਵੱਜ ਗਏ। ਕਿਸੇ ਦਾ ਫੋਨ ਆ ਗਿਆ ਸੀ ਦੋਸਤੋ ਅਤੇ ਲੱਗ ਗਏ ਪੰਦਰਾਂ ਮਿੰਟ। ਵੇਖਾਂ ਹੁਣ ਇਹਨਾਂ ਨੂੰ। ਉਹ ਤਾਂ ਪਈ ਆ ਅਜੇ ਸੁੱਤੇ, ਅਤੇ ਮੈਂ ਕਿਹਾ ਚੱਲ ਸੌਂ ਲੈਣ ਦੇ, ਅਜੇ ਤਾਂ ਪੌਣੇ ਛੇ ਹੀ ਹੋਏ ਆ। ਅਤੇ ਕਿਉਂਕਿ ਨਾ ਕਈ ਵਾਰ ਸਾਹਿਬ ਇੱਕ ਵਾਰਾਂ ਉੱਠਦਾ, ਕਈ ਵਾਰ ਦੋ ਵਾਰਾਂ ਉੱਠਦਾ, ਅਤੇ ਫਿਰ ਸੁਬਾਹ ਲੇਟ ਹੋ ਜਾਈਦਾ। ਅਤੇ ਮੈਂ ਕਿਹਾ ਚੱਲ ਉਹਨਾਂ ਨੂੰ ਸੌਂ ਲੈਣ ਦੇ ਅਜੇ, ਅਤੇ ਮੈਂ ਚਾਹ ਧਰ ਲਈ ਸੀਗੀ।
ਚਾਹ ਬਣੀ ਜਾਂਦੀ ਆ ਆਪਣੀ, ਦੁੱਧ ਆਪਾਂ ਪਹਿਲਾਂ ਹੀ ਪਾ ਲੈਂਦੇ ਹਾਂ ਚਾਹ 'ਚ। ਦਵਾ ਕੇ ਦੋ ਵਾਲੇ ਪੀ ਕੇ ਚਾਹ ਤੇ ਹੋ ਕੇ ਕਾਇਮ ਜੇ, ਤੇ ਕਰੀਏ ਕੋਈ ਕੰਮ ਧੰਦਾ ਸ਼ੁਰੂ। ਪਹਿਲਾਂ ਤਾਂ ਕਣਕ ਵਾਲਾ ਹੀ ਹੈ ਵੱਡਾ ਮੇਰਾ ਕੰਮ ਤਾਂ। ਲਓ ਵੀ ਦੋਸਤੋ, ਬਣ ਗਈ ਆਪਣੀ ਚਾਹ। ਚਾਹ ਵੈਸੇ ਮੈਂ ਪੀਂਦਾ ਨਹੀਂ ਹੈਗਾ, ਬਹੁਤ ਘੱਟ ਪੀਂਦਾ ਕਦੇ ਕਦੇ, ਅਤੇ ਅੱਜ ਫਿਰ ਮੈਂ ਕੰਮ ਜਿਹਾ ਕਰਨਾ ਥੋੜ੍ਹਾ ਜਿਹਾ ਜ਼ਿਆਦਾ, ਅਤੇ ਮੈਂ ਕਿਹਾ ਹੁਣ ਥੋੜ੍ਹੇ ਜਿਹੇ ਕਾਇਮ ਹੋ ਜਾਂਗੇ, ਪੀ ਲਈਏ ਚਾਹ। ਹਲਕੀ ਜਿਹੀ ਬਣਾਈ ਸੀ ਮਿੱਤਰੋ, ਸ਼ੱਕਰ ਵਾਲੀ ਹੈ ਚਾਹ ਇਹ, ਅਤੇ ਪੱਤੀ ਵੀ ਜ਼ਿਆਦਾ ਨਹੀਂ ਪਾਉਂਦਾ। ਪਹਿਲਾਂ ਪੀ ਕੇ ਆਪਾਂ ਚਾਹ, ਸਭ ਤੋਂ ਪਹਿਲਾਂ ਕੰਮ ਆਪਣਾ ਹੁੰਦਾ ਹੈਗਾ ਵੀ ਜਾਨਵਰਾਂ ਨੂੰ ਪਾਣੀ ਪਾਉਣਾ। ਇੱਕ ਕੁੰਡੇ ਰੱਖਿਆ, ਇੱਕ ਕੋਠੇ 'ਤੇ ਆ, ਪਹਿਲੀ ਡਿਊਟੀ ਆ ਇਹ। ਕਦੇ ਕਦੇ ਬਾਹਰ ਅੰਦਰ ਜਾਣਾ ਹੁੰਦਾ, ਭੁੱਲ ਜਾਈਦਾ ਹੈਗਾ, ਨਹੀਂ ਪਹਿਲਾਂ ਇਹੀ ਕੰਮ ਕਰਦੇ ਹਾਂ ਮਿੱਤਰੋ ਆਪਾਂ, ਅਤੇ ਫਿਰ ਕੰਮ ਹੋਰ ਸ਼ੁਰੂ ਕਰਦੇ ਹੈਗੇ। ਅਤੇ ਹੁਣ ਤੁਹਾਨੂੰ ਪਤਾ ਦੋ ਤਿੰਨ ਮਹੀਨੇ ਗਰਮੀ ਬਹੁਤ ਜ਼ਿਆਦਾ ਪੈਣੀ ਹੈ ਅਤੇ ਖੇਤਾਂ ਦੇ ਵਿੱਚ ਵੀ ਪਾਣੀ ਹੈ ਨਹੀਂ। ਅਤੇ ਚਲੋ ਫਿਰ ਮੈਂ ਹੁਣ ਪਾਣੀ ਭਰਿਆ ਵਾਂ ਉਹਨਾਂ ਦਾ। ਭਾਈ ਇਹ ਪਾਣੀ ਬਾਲਟੀ 'ਚ ਭਰੀਏ ਕੁੰਡੇ ਜਾਨਵਰਾਂ ਦੇ। ਆਪਣੇ ਕੋਲ ਕੁੰਡ ਜਿਹਾ ਪਿਆ ਸੀ ਵਾਧੂ ਹੀ ਇੱਥੇ, ਮੈਂ ਕਿਹਾ ਇਹ ਤੋਂ ਕੰਮ ਲਈਏ ਯਾਰ, ਇਹਦੇ 'ਚ ਮੈਂ ਪਾਣੀ ਭਰ ਦਿੰਦਾ ਹੁੰਦਾ ਸਾਫ਼ ਕਰਕੇ ਜਾਨਵਰਾਂ ਨੂੰ। ਅਤੇ ਮਿੱਟੀ ਦਾ ਕੁੰਡਾ ਆਪਣਾ ਉੱਪਰ ਰੱਖਿਆ ਹੈਗਾ ਕੋਠੇ 'ਚ, ਉਹਦੇ 'ਤੇ ਪਾ ਕੇ ਆਉਣੇ ਪਾਣੀ। ਅਤੇ ਇਹਦੇ ਵਿੱਚ ਪਹਿਲਾਂ ਕੁਛ ਬੁੜੀਆਂ ਮੈਨੂੰ ਲੱਗਦਾ ਬਣਾਉਂਦੀਆਂ ਬਣਾਉਂਦੀਆਂ ਸੀ, ਇੱਥੇ ਪੱਟਿਆ ਪਿਆ ਸੀਗਾ, ਅਤੇ ਮੈਂ ਕਿਹਾ ਕਿਉਂ ਨਾ ਇਹ ਤੋਂ ਆਪਾਂ ਕੰਮ ਲਈਏ ਐਵੇਂ ਸਿੱਟਣ ਦੀ ਬਜਾਏ। ਫਿਰ ਮੈਂ ਇਹਦੇ 'ਚ ਪਾਣੀ ਭਰਨ ਲੱਗ ਗਿਆ। ਆ ਵਧਿਆ ਪਾਣੀ ਥੋੜ੍ਹਾ ਜਿਹਾ ਵੇਲ ਨੂੰ ਪਾ ਦਿੰਦੇ ਹੈਗੇ। ਇੱਕ ਦੋਸਤੋ ਮੈਂ ਵੇਲ ਵੀ ਲਾਈ ਸੀ, ਮੈਂ ਤੁਹਾਨੂੰ ਦੱਸਦਾ। ਅਤੇ ਇਹਦੇ 'ਚ ਨਾ ਇਕੱਲੀ ਸ਼ਾਨ ਹੀ ਨਹੀਂ ਇਹ ਘਰ ਦੀ, ਫੁੱਲ ਬਹੁਤ ਸੋਹਣੇ ਲੱਗਦੇ ਆ ਇਹਨੂੰ, ਅਤੇ ਪਰ ਇਹਦੇ ਵਿੱਚ ਚਿੜੀਆਂ ਦੀ ਬਹੁਤ ਠਹਿਰ ਹੈਗੀ ਹੈ। ਜਿਹੜੀਆਂ ਦੇਸੀ ਚਿੜੀਆਂ ਸੀ ਨਾ ਆਪਣੇ, ਉਹਨਾਂ ਦੀ ਬਹੁਤ ਠਹਿਰ ਹੈ ਉਹਨਾਂ ਦੇ ਵਿੱਚ, ਕਿਉਂਕਿ ਕੰਡੇਦਾਰ ਹੁੰਦੀ ਹੈ ਨਾ, ਫਿਰ ਜਿਹੜਾ ਸ਼ਿਕਾਰੀ ਪੰਛੀ ਹੁੰਦਾ ਉਹਨਾਂ ਨੂੰ ਫੜਦਾ ਨਹੀਂ ਗਾ। ਤਾਂ ਕਰਕੇ ਤੁਸੀਂ ਕਦੇ ਵੇਖੋ ਜਿੱਥੇ ਝੁੰਡ ਜਿਹਾ ਇਹਦਾ ਹੋਊਗਾ ਨਾ, ਚਿੜੀਆਂ ਬਹੁਤ ਹੋਣਗੀਆਂ। ਮੈਂ ਕਿਹਾ ਵਧਿਆ ਪਾਣੀ ਇਹਨੂੰ ਪਾ ਦਿੰਦੇ ਹਾਂ, ਚੱਲ ਥੋੜ੍ਹਾ ਜਿਹਾ ਆਪਾਂ, ਕਾਫੀ ਦਿਨ ਹੋ ਗਏ ਪਾਇਆ ਨਹੀਂ ਸੀਗਾ। ਆਹ ਕੋਠੇ ਵਾਲਾ ਕੁੰਡਾ ਆਪਣਾ, ਜਿਹੜੀਆਂ ਮੈਂ ਇੱਥੇ ਐਂ ਪਾ ਹੈਗਾ, ਖਾ ਲੈਂਦੇ ਆ ਜਾਨਵਰ ਵਿਚਾਰੇ। ਜੇ ਕਣਕ ਕੁਣਕ ਨਹੀਂ ਪੈਂਦੀ ਆਪਣੇ ਤੋਂ ਤਾਂ ਇਹ ਤਾਂ ਆਪਾਂ ਇਹਨਾਂ ਨੂੰ ਪਾ ਹੀ ਸਕਦੇ ਹਾਂ, ਚੱਲ ਕਿਸੇ ਨਾ ਕਿਸੇ ਦਾ ਤਾਂ ਢਿੱਡ ਭਰੂ ਵਿਚਾਰੇ ਦਾ। ਇੱਕ ਵਾਰ ਮੈਂ ਦੁਪਹਿਰੇ ਪਾਣੀ ਬਦਲ ਦਿੰਦਾ ਦੋਸਤੋ, ਕਿਉਂਕਿ ਗਰਮੀ ਹੁੰਦੀ ਹੈ ਨਾ ਜ਼ਿਆਦਾ, ਪਾਣੀ ਤਪ ਜਾਂਦਾ ਹੈਗਾ।
ਯਾਰ ਦੋਸਤੋ, ਆਹ ਤਾਂ ਮੈਂ ਪਹਿਲੀ ਵਾਰ ਵੇਖਿਆ। ਇੱਧਰ ਪਾਣੀ ਪਾ ਕੇ ਉਤਰਿਆ ਕੋਠੇ ਤੋਂ ਤੇ ਬਰਫ਼ ਜਮਾਈ ਜਾਂਦਾ ਯਾਰ। ਇਹ ਤਾਂ ਇੱਥੋਂ ਸਿੱਟੀ ਉੱਪਰਲੀਆਂ ਹੀ ਭਰ ਕੇ ਆਵੇ ਆਹ ਉੱਪਰ ਬਰਫ਼ ਜੰਮੀ ਪਈ, ਕੂਲਿੰਗ ਕਰੀ ਜਾਂਦਾ, ਕਮਾਲ ਹੋ ਗਈ ਯਾਰ। ਆਹ ਵੇ ਥੱਲੇ ਮੈਂ ਦਿਖਾਉਣਾ ਤੁਹਾਨੂੰ, ਆਹ ਇੱਥੇ ਸਿੱਟਿਆ ਨੇ। ਪਰ ਇਹਨੂੰ ਚੱਲੀ ਜਾਂਦੇ ਇਹਨੂੰ ਬਾਰਾਂ ਘੰਟੇ ਹੋ ਗਏ ਲਗਾਤਾਰ ਤੇ, ਤਾਂ ਹੀ ਹੋਊ ਮੈਨੂੰ ਲੱਗਦਾ ਯਾਰ।
ਵਾਹਿਗੁਰੂ। ਯਾਰ ਮੈਂ ਤਾਂ ਭੁੱਲ ਹੀ ਗਿਆ ਸੀ ਦੁੱਧ ਵੀ ਫੜ ਕੇ ਲਿਆਉਣਾ ਸੀਗਾ। ਅੱਗੇ ਤਾਂ ਤਾਇਆ ਲਿਆਉਂਦਾ, ਹੁਣ ਗਰਮੀ ਬਾਹਲੀ ਆ, ਅਸੀਂ ਆਖਿਆ ਯਾਰ ਮੈਂ ਆਪੇ ਲੈ ਆਇਆ ਕਰੂੰਗਾ। ਪਹਿਲਾਂ ਪਰਾਂ ਨੂੰ ਜਾਂਦਾ ਸੀ ਘਰ ਤੋਂ, ਫਿਰ ਇੱਧਰ ਨੂੰ ਦੋ ਕਿਲੋਮੀਟਰ ਹੋ ਜਾਂਦੀ ਸੀ ਵਿਚਾਰੇ ਦੀ। ਅਤੇ ਮੈਂ ਪਹਿਲਾਂ ਹੁਣ ਦੁੱਧ ਫੜ ਕੇ ਲਿਆਵਾਂ, ਮੈਨੂੰ ਉਹੀ ਦੁਪਹਿਰਾ ਹੀ ਹੋ ਜਾਣਾ ਕਣਕ ਧੋਂਦੇ ਨੂੰ ਤਾਂ। ਚਲੋ ਕੋਈ ਨਹੀਂ, ਕੋਈ ਚੱਕਰ ਨਹੀਂ, ਆਪਾਂ ਨੂੰ ਕਿਹੜਾ ਜ਼ਿਆਦਾ ਟਾਈਮ ਲੱਗਦਾ ਯਾਰ, ਦਸ ਮਿੰਟਾਂ 'ਚ ਦੁੱਧ ਆਪਾਂ ਫੜ ਕੇ ਲਿਆਉਣਾ। ਨੇੜੇ ਹੀ ਘਰ ਆ, ਬਸ ਅੱਧਾ ਕਿਲੋਮੀਟਰ ਇੱਥੋਂ ਮੈਨੂੰ ਪੈਂਦਾ ਹੋਊਗਾ। ਅਤੇ ਹੁਣ ਮੈਂ ਲੈ ਆਉਣਾ ਹੈਗਾ ਮਿੰਟੋ ਮਿੰਟ ਹੀ ਫੜ ਕੇ। ਅਤੇ ਸਾਹਿਬ ਦੀ ਮੈਨੂੰ ਆਵਾਜ਼ ਆ ਗਈ ਸੀਗੀ, ਕਿਉਂਕਿ ਕੱਲ੍ਹ ਫਿਰ ਕਹਿੰਦਾ ਮੈਂ ਨਾਲ ਜਾਣਾ ਡੈਡੂ ਤੁਹਾਡੇ, ਕੱਲ੍ਹ ਮੇਰੇ ਨਾਲ ਹੀ ਤਿਆਰ ਹੋ ਕੇ ਬਹਿ ਗਿਆ। ਅਜੇ ਛੋਟਾ ਨਾ, ਫਿਰ ਮੈਂ ਇਕੱਲੇ ਨੂੰ ਉਹਨੂੰ ਲੈ ਕੇ ਨਹੀਂ ਜਾਂਦਾ ਹੈਗਾ ਨਾਲ, ਫਿਰ ਬੱਚੇ ਦੀ ਆਦਤ ਉਵੇਂ ਬਣ ਜਾਂਦੀ ਹੈ। ਅਤੇ ਕਈ ਵਾਰ ਫਿਰ ਤੁਹਾਨੂੰ ਪਤਾ ਹੈਗਾ ਬੱਚੇ ਨੂੰ ਨਹੀਂ ਬਹਾਉਣਾ ਚਾਹੀਦਾ ਹੈਗਾ, ਉੱਤਰਦੇ ਬਹਿੰਦੇ ਕੋਈ ਪ੍ਰੋਬਲਮ ਹੋ ਸਕਦੀ ਹੈ। ਤਾਂ ਕਰਕੇ ਫਿਰ ਮੈਂ ਹੈ ਨਾ ਜਲਦੀ ਜਲਦੀ ਮੈਂ ਗੱਡੀ ਸਟਾਰਟ ਕਰੀ ਅਤੇ ਮੈਂ ਭੱਜ ਕੇ ਲੈ ਆਵਾਂ ਫੜ ਕੇ। ਅਤੇ ਬਾਈ ਫਿਰ ਬੱਚੇ ਦੀ ਵੀ ਉਵੇਂ ਹੀ ਆਦਤ ਪੈ ਜਾਂਦੀ ਹੈਗੀ ਹੈ ਯਾਰ। ਅਤੇ ਕੱਲ੍ਹ ਤੋਂ ਮੈਂ ਹੋਰ ਕੋਸ਼ਿਸ਼ ਕਰੂੰਗਾ ਵੀ ਇੱਦੋਂ ਵੀ ਪਹਿਲਾਂ ਲੈ ਕੇ ਆਵਾਂ। ਅੱਜ ਤਾਂ ਮੈਂ ਤੁਰਦੇ ਫਿਰਦੇ ਇੱਧਰ ਇੰਨਾ ਟਾਈਮ ਲੰਘਾਤਾ, ਅਤੇ ਕੱਲ੍ਹ ਨੂੰ ਮੈਂ ਸਾਢੇ ਛੇ ਵਜੇ ਆ ਜਾਇਆ ਕਰੂੰਗਾ। ਅਤੇ ਚਲੋ ਮੈਂ ਹੁਣ ਦੁੱਧ ਫੜ ਲਵਾਂ, ਪਹੁੰਚਣ ਵਾਲਾ ਹੀ ਹਾਂ ਘਰੇ ਉਹਨਾਂ ਦੇ, ਦੁੱਧ ਲੈਂਦੇ ਹਾਂ ਜਿੰਨਾਂ ਤੋਂ ਆਪਾਂ। ਯਾਰ ਤਾਇਆ ਧੰਨ ਹੀ ਹੈ ਦੋਸਤੋ ਬਈ, ਆਹ ਡੋਲੀ ਹੈ ਦੁੱਧ ਦੀ ਭਰੀ ਚਾਰ ਕਿੱਲੋ ਦੀ, ਅਤੇ ਵਿਚਾਰਾ ਕਿਲੋਮੀਟਰ ਚੱਕ ਕੇ ਲੈ ਜਾਂਦਾ ਸੀਗਾ ਯਾਰ, ਕਮਾਲ ਆ ਹੈ ਨਾ, ਤੰਗ ਹੀ ਕਰਦੇ ਸੀ ਵਿਚਾਰੇ ਨੂੰ। ਚਲੋ ਹੁਣ ਆਪਾਂ ਆਪੇ ਲੈ ਜਾਇਆ ਕਰਾਂਗੇ। ਮੈਂ ਦੇਖਦਾ ਸੀਗਾ ਵੀ ਤਾਏ ਦੀ ਉਮਰ ਵੀ ਅੱਸੀ ਸਾਲ ਆ ਅਤੇ ਵਿਚਾਰਾ ਤਕੜਾ ਹੀ ਹੈ ਜਿਹੜਾ ਲੈ ਜਾਂਦਾ। ਅਤੇ ਪਰ ਮੈਨੂੰ ਦੂਸਰੇ ਪਾਸੇ ਬਾਬਾ ਦੀਪ ਸਿੰਘ ਜੀ ਸਾਹਮਣੇ ਆ ਗਏ। ਮੈਂ ਕਿਹਾ ਵੀ ਯਾਰ ਉਹਨਾਂ ਦੀ ਉਮਰ ਵੀ ਇੰਨੀ ਸੀ ਅਤੇ ਵੇਖ ਲਓ ਵੀ ਯਾਰ ਸੀਸ ਜਦੋਂ ਧੜ ਨਾਲੋਂ ਅਲੱਗ ਹੋ ਗਿਆ ਸੀਗਾ ਹੈ ਨਾ, ਅਤੇ ਬੰਦਾ ਯਾਰ ਦੋ ਮਿੰਟ ਨਹੀਂ ਜਿਉਂਦਾ ਰਹਿ ਸਕਦਾ। ਅਤੇ ਧੰਨ ਸੀ ਬਾਬਾ ਜੀ ਦੀ ਭਗਤੀ, ਹੈਂ, ਕਿੰਨੀ ਜ਼ਿਆਦਾ ਭਗਤੀ ਸੀ। ਕਹਿੰਦੇ ਇੱਕ ਸੌ ਦਸ ਪਾਠ ਰੋਜ਼ ਕਰਦੇ ਜਪਜੀ ਸਾਹਿਬ ਦੇ, ਅਤੇ ਤਾਂ ਹੀ ਭਗਤੀ ਸ਼ਕਤੀ ਹੈ, ਹੈਂ।
ਫੇਰ ਹੀ ਸੂਰਾ ਸੋ ਪਹਿਚਾਣੀਐ ਜੋ ਲੜਾ ਦੀਨ ਕੇ ਹੇਤ। ਯਾਰ ਦੋਸਤੋ, ਸੱਤ ਅੱਠ ਕਿਲੋਮੀਟਰ ਲੜਦੇ ਜਾਣਾ, ਉਹ ਵੀ ਬਿਨਾਂ ਸੀਸ ਤੋਂ ਹੈ, ਤਲੀ ਤੇ ਰੱਖ ਕੇ। ਧੰਨ ਸਿੱਖ ਗੁਰੂ ਦਾ ਤੇ ਧੰਨ ਉਹਨਾਂ ਦੀ ਕੁਰਬਾਨੀ ਹੈ। ਤਾਂ ਹੀ ਦੁਨੀਆ ਅੱਜ ਪੂਜਦੀ ਹੈ, ਲੱਖਾਂ ਲੋਕ ਨਤਮਸਤਕ ਹੁੰਦੇ ਆ ਬਾਬਾ ਜੀ ਨੂੰ ਹੈ। ਸੀਸ ਝੁਕਦਾ ਮੇਰਾ ਤਾਂ, ਇਮੋਸ਼ਨਲ ਹੋ ਜਾਈਦਾ ਕਈ ਵਾਰ ਵੀ, ਅੱਖਾਂ 'ਚੋਂ ਅੱਥਰੂ ਆ ਜਾਂਦੇ। ਧੰਨ ਬਾਬਾ ਜੀ ਤੁਹਾਡੀ ਕੁਰਬਾਨੀ ਤੇ ਧੰਨ ਧੰਨ ਤੁਹਾਡੀ ਭਗਤੀ, ਧੰਨ ਤੁਹਾਡੀਆਂ ਸੰਗਤਾਂ। ਵਾਹਿਗੁਰੂ ਵਾਹਿਗੁਰੂ। ਚਲੋ ਹੁਣ ਆਪਾਂ ਘਰੇ ਪਹੁੰਚ ਗਏ। ਤੋਂ ਉੱਠ ਖੜਿਆ ਭਾਈ ਸਾਹਿਬ ਸਿੰਘ। ਚੱਲ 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 ਕਰੇ ਸਿੱਧੇ ਚੱਲੀਏ, ਬੰਦ ਆਏ ਸੀ। ਚੱਲ ਚੱਲ। ਅਸੀਂ ਉਧਰ ਪਿਆ ਹੀ ਆਪਣਾ ਸਮਾਨ ਜਿਹੜਾ ਪੇਂਟ ਵਾਲਾ ਅੱਡਾ ਉੱਡਾ ਉਹ ਸਾਫ਼ ਕਰਦੇ ਸੀਗੇ। ਹੁਣ ਇੱਧਰ ਚੱਲਦੇ ਆਂ, ਆ ਜਾ ਇੱਧਰ ਦੀ। ਦੇਖ ਕੇ ਲੰਘੀਂ ਪੁੱਤ ਪਾਸੇ ਦੀ, ਵੱਜੇ ਨਾ ਤੇਰੀ ਟਰਾਲੀ। ਉਹ ਤੇਰੀ ਡੈਗੀ ਪੈਂਦੇ ਹੁੰਦੇ ਸ਼ੇਰ, ਕੁਛ ਨਹੀਂ ਹੁੰਦਾਗਾ। ਚੱਲ ਭੱਜ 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 ਭੱਜ। ਆਹ ਵੀ ਕੱਢੀਏ ਪੁੱਤ, ਹੁਣ ਤਾਂ ਉਗਲ ਗਿਆ ਸਾਰਾ, ਕਿੱਦਣ ਦਾ ਪਿਆ ਭੁੱਲੇ ਹੀ ਬੈਠੇ ਆ। ਅੱਡਾ ਵੇਖੀਏ, ਸਾਰਾ ਹੀ ਮਿੱਟੀ ਨਾਲ ਭਰਿਆ ਪਿਆ। ਉਹ ਤਾਂ ਸਾਰੇ ਆਪਣੇ ਬਲੋਕ ਬਲੂਕ ਵੀ ਭਰੇ ਪਏ ਆ, ਰੰਗ ਰੁੰਗ ਸਾਰਾ ਅੱਡਾ ਕਿੰਨਾ ਮਿੱਟੀ ਨਾਲ ਭਰਿਆ ਸਾਹਿਬ। ਚੱਲ ਸਾਫ਼ ਕਰੀਏ ਪੁੱਤ ਇਹਨੂੰ ਆਪਾਂ, ਹਨਾ ਸਾਫ਼ ਕਰੀਏ ਹੁਣ ਆਪਾਂ। ਹੋਰ ਕਿੰਨਾ ਭਰਿਆ ਵਾ। ਚਲੋ ਕਰਦੇ ਆ ਇਹਨੂੰ ਆਪਾਂ ਹੁਣ ਸਾਫ਼। ਸਮਾਨ ਟਰਾਲੀ ਦੇ ਵਿੱਚ ਦੋਸਤੋ ਚੈਨ ਦਿੱਤਾ ਏ ਤੇ ਉੱਤੇ ਪਾ ਦਾਂਗੇ ਕੋਈ ਕੱਪੜਾ, ਹੁਣ ਖਰਾਬ ਨਹੀਂ ਹੁੰਦਾ ਕਿਉਂਕਿ ਮਿੱਟੀ ਬਹੁਤ ਹੁੰਦੀ ਇੱਧਰ ਨਾਲ ਤੂੜੀ ਹੈ। ਬਲੋਕ ਵੀ ਉੱਪਰ ਰੱਖਤੇ ਤੇ ਆ ਸਾਰਾ ਟੇਬਲ ਝਾੜ ਕੇ ਤੇ ਉੱਪਰ ਫੇਰ ਪਾਤਾ ਇਹਦੇ ਕਾਗਜ਼। ਹੁਣ ਆਪਾਂ ਇਹਨੂੰ ਧੋ ਦਿੰਨੇ ਆ ਇੱਕ ਵਾਰ ਚੰਗੀ ਤਰ੍ਹਾਂ, ਸਾਰੀ ਮਿੱਟੀ ਨਿਕਲ ਜੇ। ਖੇਲ ਆ ਸਾਰਾ ਸਮਾਨ ਸਾਫ਼ ਕਰਦਾ, ਖੇਲ ਵੀ ਧੋ ਦਿੰਨੇ ਆ, ਮਾੜੀ ਰੰਗ ਜੇ ਨਾ ਖਰਾਬ ਹੋ ਗਈ ਸੀ। ਬਾਲਟੀਆਂ ਬੂਲਟੀਆਂ ਸਾਰੀਆਂ ਵਧੀਆ ਬਣਾਤੀਆਂ ਕਿਉਂਕਿ ਫਿਰ ਵੀ ਆਪਾਂ ਕੰਮ ਲੈਣਾ ਇਹਨਾਂ ਤੋਂ। ਹੂੰ ਸਾਰੇ ਹੀ ਕੱਢ ਦੂੰ, ਵੇਖੀ ਚੱਲ ਕਰਾਂ ਨੂੰ ਸਾਰੀ ਨਿਗਾਹ ਦੇਣੀ ਆਪਾਂ ਮਾਰ ਮਾਰ ਪ੍ਰੈਸ਼। ਪਾਣੀ ਬਹੁਤ ਆ ਅੱਜ।
Flower. Four yellow ducks.
ਦੋਸਤੋ ਸ਼ਾਮ ਦੇ ਵੱਜ ਗਏ ਸੀਗੇ ਚਾਰ ਕੁ ਤੇ ਅੱਜ ਮੇਰਾ ਜਿਹੜਾ ਸੀਗਾ ਮੇਨ ਕੰਮ ਉਹ ਤਾਂ ਰਹਿ ਹੀ ਗਿਆ ਯਾਰ। ਕਣਕ ਧੋਣਾ ਸੀਗਾ ਮੈਂ ਤੇ ਕਣਕ ਤਾਂ ਵਿੱਚ ਵਿਚਾਲੇ ਰਹਿ ਗਈ। ਉੱਧਰੋਂ ਆ ਗਿਆ ਭੈਣ ਦਾ ਫੋਨ ਵੀ ਅਸੀਂ ਆਉਣਾ ਹੈਗਾ ਅੱਧਾ ਘੰਟਾ, ਪਿੰਡ ਆਏ ਸੀ ਤੇ ਕਹਿੰਦੇ ਇੱਥੇ ਵੀ ਆਉਣਾ ਹੈਗਾ। ਮੈਂ ਕਿਹਾ ਚੱਲ ਕੋਈ ਨਹੀਂ ਆਓ। ਫਿਰ ਨਾਲ ਮੰਮੀ ਵੀ ਆ ਗਈ, ਉਹ ਕਹਿੰਦੀ ਮੈਂ ਆਖੇ ਸਾਹਿਬ ਨੂੰ ਮਿਲਣਾ ਹੈਗਾ। ਮੈਂ ਚੱਲ ਤੂੰ ਵੀ ਆ ਜਾ। ਤੇ
ਹੁਣ ਤਾਂ ਇੱਕ ਵਾਰ ਸਾਹਿਬ ਦੁੱਧ ਪੀ ਕੇ ਸੌਂ ਗਿਆ ਤੇ ਪਰ ਮੈਨੂੰ ਲੱਗਦਾ ਦੋ ਘੰਟੇ ਹੋ ਗਏ ਮੰਮੀ ਦੇ ਨਾਲ ਖੇਡਿਆ ਬਹੁਤ ਜ਼ਿਆਦਾ। ਤੇ ਅਸੀਂ ਆਪਣੇ ਜਿਹੜੇ ਮਾੜੇ ਮੋਟੇ ਖਲਾਰਾ ਪਿਆ ਸੀ ਉਹ ਠੀਕ ਕਰ ਲਿਆ ਹੈ ਨਾ। ਤੇ ਕਾਰੀਗਰਾਂ ਨੂੰ ਪੈਸੇ ਪਾਉਣੇ ਸੀਗੇ, ਉਹ ਪਾ ਦਿੱਤੇ ਹੈਗੇ ਆ ਤੇ ਵਧੀਆ ਸਾਡਾ ਕੰਮ ਸੈੱਟ ਆ ਗਿਆ, ਕਿਉਂਕਿ ਉਹ ਉੱਧਰ ਖੇਡੀ ਗਿਆ ਤੇ ਜਦੋਂ ਸਾਡੇ ਕੋਲ ਉੱਦਾਂ ਹੁੰਦਾ ਨਹੀਂ, ਕੋਲੇ ਉਹਦੇ ਕੋਈ ਹੁੰਦਾ ਗਾ ਤੇ ਫਿਰ ਸਾਨੂੰ ਕੋਈ ਕੰਮ ਨਹੀਂ ਕਰਨ ਦਿੰਦਾ। ਫੋਨ ਨੂੰ ਤਾਂ ਛੇੜਨ ਨਹੀਂ ਦਿੰਦਾ, ਨਾ ਹੀ ਅਸੀਂ ਛੇੜੀਏ ਫੋਨ ਨੂੰ, ਕਿਉਂਕਿ ਫਿਰ ਉਹ ਫੋਨ ਲੈ ਲੈਂਦਾ ਹੈਗਾ ਅਤੇ ਤੰਗ ਬਹੁਤ ਹੁੰਦਾ ਹੈਗਾ, ਅੱਖਾਂ ਦੁਖਣ ਲੱਗ ਜਾਂਦੀਆਂ। ਤਾਂ ਕਰਕੇ ਬੱਚਾ ਜੇ ਆਪਾਂ ਫੋਨ ਦਿੰਦੇ ਵੀ ਨਹੀਂ ਉਹਨੂੰ ਕਦੇ, ਕੀ ਕਹਿਣਾ ਹੈਗਾ ਚੱਕ ਲਏ, ਕਰਦਿਆਂ ਕਰਦਿਆਂ ਉਹਦੇ ਹੱਥ ਚੜ੍ਹ ਜੇ, ਪਰ ਨਹੀਂ ਆਪਾਂ ਦਿੰਦੇ ਉਹਨੂੰ ਫੋਨ। ਤੇ ਬਾਕੀ ਹੁਣ ਆਪਾਂ ਤਿੰਨ ਕੁ ਵੱਜ ਗਏ ਦੁਪਹਿਰ ਦੇ, ਰੋਟੀ ਰਾਟੀ ਖਾ ਲਈ ਸੀਗੀ ਤੇ ਫਰੀ ਸੀਗੇ, ਤਾਂ ਦੁਬਾਰਾ ਨਹਾਉਣੇ ਆ। ਗਰਮੀ ਬਹੁਤ ਹੈ, ਬਾਹਰ ਫਿਰਦਿਆਂ ਨੂੰ ਵੀ ਗਰਮੀ ਹੋ ਜਾਂਦੀ ਹੈਗੀ ਹੈ। ਤੇ ਜਦੋਂ ਮੈਂ ਦੁਪਹਿਰੇ ਪਾਣੀ ਪਾਉਣ ਜਾਂਦਾ ਕੁੰਡਿਆਂ ਦੇ ਵਿੱਚ ਜਾਨਵਰਾਂ ਨੂੰ, ਉਦੋਂ ਵੀ ਕਾਫੀ ਪਸੀਨਾ ਆ ਜਾਂਦਾ ਹੈਗਾ। ਫਿਰ ਮੇਰਾ ਇਰਾਦਾ ਹੀ ਨਹਾ ਲੈਂਦੇ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਮੇਰੀਆਂ ਵੀਡੀਓ ਨੂੰ ਜ਼ਰੂਰ ਦੱਸਿਆ ਕਰੋ ਕਿੱਦਾਂ ਦੀਆਂ ਬਣੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।